ਆਪਣੇ ਘਰ ਦੀ ਗੱਲ ਕਰੀਏ ਜੇ ਪੰਜਾਬ ਦੀ, ਅੱਜ ਇੱਥੇ ਹਾਲਾਤ ਕੀ ਨੇ? ਜਗ੍ਹਾ ਜਗ੍ਹਾ ਤੇ ਡੇਰੇ ਖੁੱਲ ਗਏ, ਕੋਈ ਪਾਲਾ ਕਲਾਰਾਂ ਵਾਲਾ ਬਾਬਾ, ਉੱਥੇ ਗੱਡੀਆਂ ਦੀਆਂ ਲਾਈਨਾਂ ਲੱਗਦੀਆਂ ਨੇ, ਅਲੱਗ-ਅਲੱਗ ਦਿਨਾਂ ਤੇ ਟਿਕਟਾਂ ਤੇ ਉਹਦੇ ਦਰਸ਼ਨ ਹੁੰਦੇ ਨੇ। ਆਪਾਂ ਫਿਰ ਆ ਇੱਕ ਆਪਣੇ ਨੇੜੇ ਇੱਥੇ ਪਟਿਆਲੇ ਦੇ ਮੈਨ, ਉੱਥੇ ਹੈਪੀ ਬਾਬਾ, ਉਹ ਉਹਨਾਂ ਕੋਲ ਫਿਰ ਇੱਕ ਹੋਰ ਅੱਗੇ ਇੱਕ ਮਹੰਤ ਨੇ, ਉਹ ਇੰਨੀ ਕੁ ਚੜ੍ਹਾਈ ਹੈ ਲੋਕਾਂ ਦੀ ਹੈ। ਕੋਈ ਚੈਨਲ ਦੇ ਉੱਤੇ ਇਹਨਾਂ ਦੀ ਐਡ ਚੱਲਦੀ ਹੈ ਵੀ ਬਾਬੇ ਨੇ ਪੁੱਛਾਂ ਦੇ ਕੱਢ ਤੇ ਘੜਿੱਲ ਚੱਕ ਤੇ ਫੱਟੇ, ਉਹ ਉਲਟਾ ਭੱਜ ਭੱਜ ਵੀ ਪੈਂਦੇ ਨੇ ਲੋਕਾਂ ਨੂੰ।
ਹਾਂਜੀ
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕੀ ਇਹ ਲੋਕ ਇਹ ਜਾਲ 'ਚ ਫਸ ਗਏ ਇਹਨਾਂ ਕੋਲੇ?
ਹਾਂ, ਇਹ ਜਿਵੇਂ ਤੁਸੀਂ ਦੱਸਿਆ ਐਡ ਵਾਲਾ, ਇਹਦਾ ਬਹੁਤ ਫਰਕ ਪੈਂਦਾ।
ਹੂੰ
ਇੱਕ ਵਾਰੀ ਕਹਿੰਦੇ ਕੋਈ ਬੰਦਾ ਮਰ ਗਿਆ, ਜਾਣੀ ਹੈ ਤਾਂ ਕਾਲਪਨਿਕ ਕਹਾਣੀ, ਪਰ ਊਂ ਇਹ ਚੋਂ ਸਿੱਖਿਆ ਮਿਲਦੀ ਆ।
ਹੂੰ ਜੀ।
ਉਹ ਮਰ ਗਿਆ, ਜਦੋਂ ਧਰਮਰਾਜ ਦੀ ਕਚਹਿਰੀ 'ਚ ਗਿਆ, ਉੱਥੇ ਉਹਨੂੰ ਪੁੱਛਦਾ ਵੀ ਤੈਂ ਸਵਰਗ ਜਾਣਾ ਕਿ ਨਰਕ ਜਾਣਾ?
ਹੂੰ ਹੂੰ
ਉਹ ਕਹਿੰਦਾ ਵੀ ਮੇਰੀ ਬਹੀ ਖੋਲੋ।
ਹਾਂ
ਉਹ ਕਹਿੰਦਾ ਕਿਹੜੀ ਬਹੀ? ਅਸੀਂ ਕੋਈ ਬਹੀ ਬਹੀ ਨਹੀਂ ਲਾਈ ਹੋਈ, ਤੂੰ ਦੱਸ ਸਵਰਗ ਜਾਣਾ ਸਵਰਗ ਭੇਜ ਛੱਡਿਆ ਉਹਨੇ, ਨਰਕ 'ਚ ਜਾਣਾ ਨਰਕ 'ਚ ਜਾਣਾ।
ਹਾਂ ਹੂੰ ਹੂੰ
ਕਹਿੰਦਾ ਵੀ ਐਂ ਲੇਖਾ ਜੋਖਾ ਉੱਥੇ ਤਾਂ ਕਹਿੰਦੇ ਨੇ ਵੀ ਐਂ ਹੁੰਦਾ। ਉਹ ਸਭ ਕਹਿੰਦਾ ਝੂਠ ਮਾਰਦੇ ਨੇ, ਕੋਈ ਇੱਥੇ ਲੇਖਾ ਜੋਖਾ ਨਹੀਂ, ਤੇ ਤੂੰ ਜੇ ਜਾਣਾ ਤਾਂ ਬੇਸ਼ੱਕ ਪਹਿਲਾਂ ਦੇਖ ਸਕਦਾ, ਨਰਕ ਵੀ ਦਿਖਾ ਲਿਆਉਂਦੇ, ਸਵਰਗ ਵੀ ਦਿਖਾ ਲਿਆਉਂਦੇ, ਜਿੱਥੇ ਤੇਰਾ ਦਿਲ ਕਰੂਗਾ ਉੱਥੇ ਚਲਿਆ ਜਾਈਂ।
ਹੂੰ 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 ਅੱਛਾ ਜੀ।
ਉਹ ਕਹਿੰਦਾ ਠੀਕ ਹੈ।
ਹੂੰ
ਉਹ ਪਹਿਲਾਂ ਸਵਰਗ ਚਲੇ ਗਏ। ਸਵਰਗ ਦੇ ਵਿੱਚ ਬੰਦੇ ਕਹਿੰਦੇ ਬੈਠੇ ਨੇ, ਆਪਣਾ ਅੱਖਾਂ ਬੰਦ ਕਰੀ, ਕੋਈ ਭਗਤੀ ਕਰ ਰਿਹਾ, ਕੋਈ ਇੱਦਾਂ ਉਸ ਤਰ੍ਹਾਂ ਕਰ ਰਿਹਾ, ਚੁੱਪਚਾਪ ਸ਼ਾਂਤੀ।
ਹੂੰ ਹੂੰ ਜੀ।
ਫਿਰ ਉਹ ਨਰਕ ਚਲੇ ਗਏ। ਨਰਕ 'ਚ ਕਿਤੇ ਕਿਸੇ ਕਲਾਕਾਰ ਦਾ ਅਖਾੜਾ ਲੱਗਿਆ ਹੋਇਆ, ਕਿਤੇ ਕੋਈ ਸ਼ਰਾਬ ਪੀ ਰਹੇ ਨੇ, ਕਿਤੇ ਕੋਈ ਇੰਜੋਏ, ਕਿਤੇ ਕੋਈ ਮੇਲਾ, ਕੋਈ ਉਸ ਤਰ੍ਹਾਂ ਕਰਕੇ।
ਹੂੰ
ਤੇ ਉਹ ਆ ਕੇ ਕਹਿੰਦਾ ਵੀ ਲੈ ਅਸੀਂ ਤਾਂ ਊਂ ਹੀ ਡਰਦੇ ਰਹੇ ਨਰਕ ਤੋਂ, ਇਹ ਤਾਂ ਨਰਕ ਵਧੀਆ, ਸਵਰਗ 'ਚ ਕੀ ਹੈ, ਉੱਥੇ ਤਾਂ ਕੋਈ ਹੈ ਉਹ ਨਹੀਂ ਮਨੋਰੰਜਨ ਦਾ ਸਾਧਨ, ਸਾਰੇ ਮਨੋਰੰਜਨ ਦੇ ਸਾਧਨ ਤਾਂ ਉੱਥੇ ਨੇ।
ਜੀ।
ਚਲੋ ਜੀ, ਕਹਿੰਦਾ ਮੈਨੂੰ ਤਾਂ ਨਰਕ 'ਚ ਭੇਜੋ।
ਹੂੰ
ਜਦੋਂ ਨਰਕ 'ਚ ਲੈ ਕੇ ਗਏ, ਉੱਥੇ ਜਾ ਕੇ ਉਹਨੇ ਦੇਖਿਆ ਕਿਸੇ ਦੇ ਸਿਰ ਦੇ ਉੱਤੇ ਤੱਤਾ ਰੇਤਾ ਪਾਇਆ ਜਾ ਰਿਹਾ, ਕਿਸੇ ਨੂੰ ਤੇਲ ਦੇ ਕੜਾਹਾਂ 'ਚ ਉਬਾਲਿਆ ਜਾ ਰਿਹਾ, ਕਿਸੇ ਦੇ ਕੋਰੜੇ ਮਾਰੇ ਜਾ ਰਹੇ ਨੇ।
ਹੂੰ ਹਾਂ
ਉਹ ਕਹਿੰਦਾ ਵੀ ਇਹ ਕੀ ਕਰਿਆ ਤੁਸੀਂ?
ਹੂੰ
ਮੈਨੂੰ ਦਿਖਾਇਆ ਸੀ ਜਿਹੜਾ ਵੀ ਉਹ ਤਾਂ ਹੋਰ ਸੀ।
ਹੂੰ
ਉਹ ਤਾਂ ਕਹਿੰਦਾ ਫਿਰ ਸਾਡਾ ਐਡਵਰਟਾਈਜ਼ਮੈਂਟ ਵਾਲਾ ਡਿਪਾਰਟਮੈਂਟ ਹੈ ਨਾ, ਜੇ ਉਹ ਨਾ ਹੋਵੇ ਇੱਥੇ ਤਾਂ ਕੋਈ ਆਵੇ ਹੀ ਨਾ, ਸਾਡੇ ਹੀ ਨਾ ਵਿਕੇ।
ਸਾਡਾ ਸੌਦਾ ਹੀ ਨਾ ਵਿਕੇ। ਵਾਹ ਜੀ ਵਾਹ।
ਉਹ ਮਸ਼ਹੂਰੀ ਬਾਬਿਆਂ ਦੀ ਇੰਨੀ ਹੁੰਦੀ ਹੈ, ਇਸ ਤਰ੍ਹਾਂ ਕਰਕੇ ਐਡ ਹੁੰਦੀ ਹੈ ਵੀ ਭੋਲੇ ਭਾਲੇ ਲੋਕ ਉਹਨਾਂ ਕੋਲ ਚਲੇ ਜਾਂਦੇ ਨੇ, ਪਰ ਹੁੰਦਾ ਇਹਨਾਂ ਕੋਲ ਕੁਝ ਨਹੀਂ ਹੈਗਾ, ਕੁਝ ਨਹੀਂ ਦੱਸ ਸਕਦੇ, ਕੋਈ ਫਿਊਚਰ ਨਹੀਂ ਦੱਸ ਸਕਦੇ, ਕੋਈ ਇਹਨਾਂ ਕੋਲ ਸ਼ਕਤੀ ਨਹੀਂ, ਆਮ ਬੰਦਿਆਂ ਵਰਗੇ ਬੰਦੇ ਨੇ, ਬਸ ਇੱਕ ਠੱਗੀ ਮਾਰਨੀ ਆਉਂਦੀ ਹੈ, ਚਲਾਕੀ ਮਾਰਨੀ ਆਉਂਦੀ ਹੈ।
ਹਾਂ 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 ਹਾਂ। ਹੂੰ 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 ਹੂੰ।